ਹਾਂਜੀ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਕੱਲ ਦੀ ਇੱਕ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ ਤੇ ਉਹ ਇੰਨੀ ਜ਼ਿਆਦਾ ਘਿਨਾਉਣੀ ਵੀਡੀਓ ਆ ਨਾ ਵੀ ਹਰ ਇੱਕ ਸਿੱਖ ਦਾ ਹਿਰਦਾ ਵਲੂੰਧਰਿਆ ਗਿਆ ਉਸ ਵੀਡੀਓ ਦੇ ਨਾਲ।
ਮੁਕਤਸਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਸਰੂਪ ਇੱਕ ਨਾਈ ਦੀ ਦੁਕਾਨ ਦੇ ਉਦਘਾਟਨ ਵਾਸਤੇ ਬਾਬਾ ਜੀ ਲੈ ਕੇ ਆਏ ਨੇ ਤੇ ਸਰੂਪ ਦੇਖੋ ਛੋਟੇ ਹਾਥੀ ਜਿਹਾ ਰੱਖਿਆ ਹੋਇਆ। ਹੁਣ ਮਾਫੀ ਚਾਹੁੰਦਾ, ਸ਼ਬਦ ਨਹੀਂ ਬੋਲਦਾ। ਇਹ ਲਿਬੜਿਆ ਜਿਹੜਾ ਛੋਟਾ ਹਾਥੀ ਉਸ ਤਰ੍ਹਾਂ ਹੀ ਗ- ਗਾਰਾ ਫੋਸ ਲੱਗਿਆ ਹੋਇਆ। ਤੁਸੀਂ ਵੇਖੋ ਥਾਂ ਥਾਂ, ਆਹ ਦੇਖੋ, ਆਹ ਫੋਸ ਲੱਗਿਆ ਪਿਆ, ਦੇਖੋ ਆਹ ਗੋਹੇ ਦੀ ਲਿਬੜੀ ਜਿਹੜੀ ਇਹ ਗੱਡੀ ਆ ਉਹ ਚ ਸੱਚ-
ਤੇ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਵਾ ਕਿ ਸਵਾਰੀ ਜਾ ਕਿੱਥੇ ਰਹੀ ਸੀਗੀ। ਬੜਾ ਚੜ੍ਹਦੀ ਕਲਾ ਵਾਲਾ ਕੰਮ ਕਰਨ ਲੱਗੇ ਸੀ। ਸ਼ਰਮ ਕਰੋ ਯਾਰ ਕੁਛ ਤੁਸੀਂ। ਇੱਕ ਨਾਈ ਦੀ ਦੁਕਾਨ ਦਾ ਉਦਘਾਟਨ ਹੋਣ ਲੱਗਿਆ ਸੀਗਾ ਤੇ ਉਹ ਨਾਈ ਦੀ ਦੁਕਾਨ ਵਾਲਾ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈਣ ਲੱਗਾ ਸੀਗਾ ਕਿ ਮਹਾਰਾਜ ਮੈਨੂੰ ਤੇਰੀ ਆਗਿਆ ਦੀ ਲੋੜ ਆ ਕਿ ਮੈਂ ਸਭ ਤੋਂ ਜ਼ਿਆਦਾ ਸਿੱਖੀ ਦਾ ਘਾਣ ਮੈਂ ਕਰਾਂ, ਇੰਨਾ ਮੀਰ ਮਨੂ ਵੀ ਨਹੀਂ ਕਰ ਸਕਿਆ, ਇੰਨਾ ਔਰੰਗਜ਼ੇਬ ਵੀ ਨਹੀਂ ਕਰ ਸਕਿਆ ਜਿੰਨਾ ਮੈਂ ਕਰਾਂ। ਕਿਉਂਕਿ ਔਰੰਗਜ਼ੇਬ ਨੇ ਕਦੀ ਅਰਦਾਸ ਨਹੀਂ ਸੀ ਕਰਵਾਈ ਸਿੱਖਾਂ ਤੋਂ, ਜਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਆਪ ਅਰਦਾਸ ਨਹੀਂ ਸੀ ਕੀਤੀ ਕਿ ਮੈਂ ਸਿੱਖਾਂ ਦਾ ਘਾਣ ਕਰਾਂ ਉਹਨੇ ਨੇ। ਅਹ, ਪਰ ਆਪਾਂ ਜਿਹੜੇ ਆ, ਆਪਾਂ ਤੇ ਯਾਰ ਉਹਨਾਂ ਤੋਂ ਵੀ ਅਹ, ਗਾਂਹ ਲੰਘ ਗਏ ਆ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਓਟ ਆਸਰਾ ਲੈ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਆਪਣੇ ਘਰ ਬੁਲਾ ਕੇ ਤੇ ਸਿੱਖੀ ਦੀਆਂ ਜੜ੍ਹਾਂ ਕੱਢ ਰਹੀਆਂ ਵਾ। ਲੱਖ ਦੀ ਲਾਹਨਤ ਮੈਂ ਪਾਉਂਦਾ ਇਹਨਾਂ ਲੋਕਾਂ ਦੇ ਉੱਪਰ ਜਿਹੜੇ ਪੈਸੇ ਦੀ ਖਾਤਰ ਆਪਣਾ ਦੀਨ ਮਾਨ ਧਰਮ ਸਭ ਕੁਝ ਭੁੱਲ ਚੁੱਕੇ ਆ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਬੰਦੇ ਨੇ ਘਿਨਾਉਣਾ ਕੰਮ ਕੀਤਾ ਵਾ, ਇੱਕ ਉਹ ਨਾਈ ਜਿਹਦੀ ਦੁਕਾਨ ਦਾ ਉਦਘਾਟਨ ਹੋਣ ਲੱਗਾ ਸੀ, ਇੱਕ ਉਹ ਗ੍ਰੰਥੀ ਸਿੰਘ ਵੀ, ਤੇ ਜਿਹੜੇ ਉਹ ਹੋਰ ਬਾਕੀ ਪ੍ਰਬੰਧਕ ਵਾ ਜਿਹੜੇ ਜਿਹੜੇ ਵਿੱਚ ਇਨਵੋਲਵ ਆ, ਉਹਨਾਂ ਤੇ ਆ, ਕਾਨੂੰਨ ਦੀਆਂ ਧਾਰਾਵਾਂ ਦੇ ਤਹਿਤ ਦੋ ਸੌ ਪਚਾਨਵੇਂ ਦਾ ਪਰਚਾ ਹੋਣਾ ਚਾਹੀਦਾ ਵਾ। ਸਖਤ ਤੋਂ ਸਖਤ ਉਹਨਾਂ ਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ ਵਾ, ਕਿਉਂਕਿ ਜੇਕਰ ਇਹ ਕਾਰਵਾਈਆਂ ਪ੍ਰਸ਼ਾਸਨ ਜਾਂ ਆਪਣੇ ਸਿਰਮੌਰ ਕਮੇਟੀਆਂ, ਆਪਣੀਆਂ ਇਹਨਾਂ ਜਥੇਬੰਦੀਆਂ ਨਹੀਂ ਕਰਵਾਉਂਦੀਆਂ ਕਾਰਵਾਈ, ਫਿਰ ਆਮ ਇਨਸਾਨ ਨੂੰ ਇਨਸਾਫ ਲੈਣ ਵਾਸਤੇ ਜਿਹੜਾ ਕਾਨੂੰਨ ਆਪਣੇ ਹੱਥਾਂ 'ਚ ਲੈਣਾ ਪੈਂਦਾ ਵਾ। ਯਾਰ ਲ- ਸ਼ਾਇਦ ਦੁੱਖ ਲੱਗਦਾ ਵਾ ਕਿ ਗੁਰੂ ਗ੍ਰੰਥ ਸਾਹਿਬ ਆਪਣੀ ਸਰਮੋਹਰ ਆ, ਆਪਣਾ ਆਪਣੀ ਸੁਪਰੀਮ ਪਾਵਰ ਆ, ਤੇ ਆਪਾਂ ਯਾਰ ਉਹਦੀ ਜਿਹੜੀ ਸਵਾਰੀ ਆ ਇੱਕ ਗੋਹੇ ਦੇ ਲਿਬੜੇ ਤਿਬੜੇ ਛੋਟੇ ਹਾਥੀ ਦੇ ਵਿੱਚ ਲੈ ਕੇ ਜਾ ਰਹੇ ਆ। ਲੱਖ ਦੀ ਲਾਹਨਤ ਉਹਨਾਂ ਲੋਕਾਂ ਦੇ ਉੱਪਰ। ਤੇ ਜਿਹੜੇ ਬੰਦੇ ਨੇ, ਜਿਹੜੇ ਵੀਰ ਨੇ ਵਿਚਾਰੇ ਨੇ ਵਿਰੋਧ ਕੀਤਾ ਵਾ, ਉਹ ਕਹਿੰਦਾ ਕਿ ਮੈਨੂੰ ਪੰਦਰਾਂ ਜਾਣਿਆਂ ਨੇ ਮੈਨੂੰ ਮੇਰੇ ਹੱਥੋਂ ਪਾਈ ਹੋਏ ਆ, ਮੇਰੇ ਨਾਲ ਬਦਸਲੂਕੀ ਕੀਤੀ ਆ। ਜਿਹੜੇ ਵੀਰ ਨੇ ਵਿਰੋਧ ਕੀਤਾ ਹੈ ਵੀ ਇਹ ਤੁਸੀਂ ਗਲਤ ਕਰ ਰਹੇ ਜੇ, ਤੁਸੀਂ ਬੇਅਦਬੀ ਕਰ ਰਹੇ ਜੇ, ਉਹ ਉਲਟਾ ਤੋਂ ਪਤਾ ਕਿ ਕੀ ਕਹਿੰਦੇ ਉਹ ਜਿਹੜੇ ਹੈਗੇ, ਮੈਂ ਤਾਂ ਹੁਣ ਸੇਵਾਦਾਰ ਤੇ ਨਹੀਂ ਕਹਾਂਗਾ, ਮੈਂ ਉਹਨਾਂ ਨੂੰ ਕਹਾਂਗਾ ਇੱਕ ਧਰਮ ਦੇ ਠੇਕੇਦਾਰ, ਇੱਕ ਜਿਹੜੇ ਅਹ, ਨੀਚ ਲੋਕ ਵਾ ਜਿਨ੍ਹਾਂ ਨੇ ਉਹਨੂੰ ਕਹਿ ਦਿੱਤਾ ਵੀ ਬੇਅਦਬੀ ਤੇ ਤੂੰ ਕਰ ਰਿਹਾ ਵਾ। ਆਹੋ ਵਿਚਾਰਾ ਡੱਕਣ ਜੁੜਿਆ ਸੀ ਨਾ ਵੀ ਗੋਹੇ ਦੇ ਅਹ, ਅਹ, ਜਿਹੜਾ ਵਾ ਹੈਗਾ ਵਾ ਉਹਦੇ 'ਚ ਸਵਾਰੀ ਨਾ ਕਰੋ, ਛੋਟੇ ਹਾਥੀ 'ਚ ਸਵਾਰੀ ਨਹੀਂ ਕਰਨੀ। ਗੁਰਾ ਤੁਸੀਂ ਰੇਹੜੀ ਤੇ ਲੈ ਜਾਣਾ ਸੀਗਾ ਗੁਰੂ ਗ੍ਰੰਥ ਸਾਹਿਬ, ਜਿਹੜੀ ਪੱਠਿਆਂ ਵਾਲੀ ਰੇਹੜੀ ਹੁੰਦੀ ਨੀ ਜਿੱਥੇ ਗੋਹਾ ਢੋਈਦਾ ਵਾ, ਉਹ ਤੇ ਲੈ ਜਾਣਾ ਸੀਗਾ। ਛੋਟੇ ਹਾਥੀ 'ਚ ਤੇ ਫਿਰ ਵੀ ਥੋੜੀ ਬੜੀ ਇੱਜ਼ਤ ਰਹਿ- ਅਹ ਮਤਲਬ ਹੋ ਜਾਂਦੀ ਹੈ, ਥੋੜੀ ਬੜੀ ਰਿਸਪੈਕਟ ਹੋ ਜਾਂਦੀ ਆ। ਲੱਖ ਦੀ ਲਾਹਨਤ ਯਾਰ ਆਪਣੇ ਸਿੱਖ ਹੋਣ ਤੇ।
ਫਿਰ ਤੁਸੀਂ ਕਹਿਣਾ ਵਾ ਕਿ ਸਾਡੇ ਨਾਲ ਐਦਾਂ ਹੋ ਗਿਆ, ਸਾਡੇ ਨਾਲ ਉਦਾਂ ਹੋ ਗਿਆ, ਸਾਡੇ ਨਾਲ ਧੱਕਾ ਹੋ ਗਿਆ। ਤੁਹਾਡੇ ਨਾਲ ਧੱਕਾ ਨਾ ਹੋਵੇ ਤੇ ਕੀ ਹੋਵੇ? ਸ਼ਰਮ ਦਾ ਘਾਟਾ ਯਾਰ ਦੁਨੀਆ ਨੂੰ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਉਹਨਾਂ ਆ ਜਥੇਬੰਦੀਆਂ ਦੇ ਅੱਗੇ, ਕਮੇਟੀਆਂ ਦੇ ਉੱਪਰ, ਆਪਣੀ ਐਸਜੀਪੀਸੀ ਦੇ ਅੱਗੇ, ਸ੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਿਜਦਾ ਵਾ, ਉਹ ਸਾਡੀ ਸਰਮੌਰ ਪਾਵਰ ਆ ਸਿੱਖਾਂ ਦੀ, ਉਹਨਾਂ ਦੇ ਜਥੇਦਾਰ ਜੀ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਸ ਕੇਸ ਦੇ ਵਿੱਚ ਆਪ ਇਨਵੋਲਵ ਹੋ ਕੇ ਉਹਨਾਂ ਤੇ ਬਣਦੀ ਕਾਰਵਾਈ ਕਰਾਈ ਜਾਵੇ, ਕਿਉਂਕਿ ਜੇਕਰ ਇਹਨਾਂ ਲੋਕਾਂ ਤੇ ਆਪਾਂ ਕਾਰਵਾਈਆਂ ਨਹੀਂ ਕਰਾਉਂਦੇ, ਫਿਰ ਇਹਨਾਂ ਦੇ ਹੌਸਲੇ ਵੱਧਦੇ ਆ, ਤੇ ਹੌਸਲੇ ਤੁਹਾਨੂੰ ਪਤਾ ਹੀ ਆ ਕਿ ਕਿੱਥੋਂ ਤੱਕ ਵੱਧ ਚੁੱਕੇ ਕਿ ਛੋਟੇ ਹਾਥੀ ਦੇ ਉੱਪਰ ਮਹਾਰਾਜ ਦੀ ਸਵਾਰੀ। ਪਹਿਲੀ ਤਾਂ ਗੱਲ, ਛੋਟੇ ਹਾਥੀ ਦੇ ਉੱਪਰ ਸਵਾਰੀ ਆਪਾਂ ਖੜਦੇ ਹੀ ਨਹੀਂ ਆ, ਪਹਿਲੀ ਵਾਰ ਵੇਖਿਆ ਵਾ। ਜੇ ਖੜਨੀ ਸੀ ਯਾਰ, ਚਲੋ ਤੁਹਾਡੇ ਕੋਲ ਹੋਰ ਗੱਡੀਆਂ ਨਹੀਂ ਸੀ ਹੈਗੀਆਂ, ਤੇ ਕਮ ਸੇ ਕਮ ਛੋਟੇ ਹਾਥੀ ਨੂੰ ਤੁਸੀਂ ਵਾਸ਼ ਹੀ ਕਰ ਲੈਂਦੇ ਯਾਰ। ਪਰ ਸਾਨੂੰ ਪਤਾ ਵਾ ਕਿ ਗੱਡੀਆਂ ਤੁਹਾਡੀਆਂ ਤੁਹਾਡੇ ਕੰਮਾਂ ਵਾਸਤੇ ਹੈਗੀਆਂ ਸੀ, ਤੁਹਾਡੇ ਕੋਲ ਆਪਣੇ ਆਉਣ ਜਾਣ ਲਈ ਹੈਗੀਆਂ ਸੀ, ਪਰ ਗੁਰੂ ਗ੍ਰੰਥ ਸਾਹਿਬ ਜੀ ਵਾਸਤੇ ਗੱਡੀ ਨਹੀਂ ਸੀ ਹੈਗੀ। ਸ਼ਰਮ ਦਾ ਘਾਟਾ ਯਾਰ ਕਿ ਇਹ ਜਿੰਨੇ ਜਿੰਨੇ ਵੀ ਇਹ ਘਿਨਾਉਣਾ ਕੰਮ ਕੀਤਾ ਵਾ, ਬੇਨਤੀ ਆ ਪ੍ਰਸ਼ਾਸਨ ਦੇ ਅੱਗੇ, ਸ਼੍ਰੋਮਣੀ ਕਮੇਟੀ ਦੇ ਅੱਗੇ, ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਅੱਗੇ, ਨਿਹੰਗ ਜਥੇਬੰਦੀਆਂ ਦੇ ਅੱਗੇ ਕਿ ਇਸ ਇਹਨਾਂ ਸ਼ਖਸਾਂ ਨੂੰ ਸਖਤ ਤੋਂ ਸਖਤ ਇਹਨਾਂ ਤੇ ਕਾਰਵਾਈ ਕੀਤੀ ਜਾਵੇ। ਜੇਕਰ ਸਾਡੀ ਕਿਸੇ ਚੀਜ਼ ਦੀ ਲੋੜ ਵਾ, ਅਸੀਂ ਵੀ Baba ratan dev sewa society ਵੱਲੋਂ ਹਾਜ਼ਰ ਹੋਵਾਂਗੇ ਸਾਰੀਆਂ ਐਨਜੀਓ ਨੂੰ ਨਾਲ ਲੈ ਕੇ, ਪਰ ਇਹਨਾਂ ਲੋਕਾਂ ਦੇ ਉੱਪਰ ਕੰਮ ਮਤਲਬ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਹੁਣ ਤੁਸੀਂ ਵੇਖਿਆ ਹੀ ਆ, ਵੀਡੀਓ ਆ ਰਹੀ ਆ ਵਾ, ਆ ਕੱਲ੍ਹ ਪਰਸੋਂ ਇੱਕ ਵੀਡੀਓ ਆਈ ਵਿਚਾਰੇ ਬੱਚੇ ਦੀ, ਕੱਲ੍ਹ ਦੀ ਵੀਡੀਓ ਆ ਕਿ ਇੱਕ ਸਿੱਖ ਬੱਚੇ ਦੇ ਕੇਸ ਕਤਲ ਕਰ ਦਿੱਤੇ ਕਿਸੇ ਭਈਏ ਨੇ। ਯਾਰ ਭਈਆਂ ਨੇ ਤੇ ਕੇਸ ਕਤਲ ਕਰਨੇ ਹੀ ਕਰਨੇ ਆ, ਭਈਆਂ ਦਾ ਤਾਂ ਹੌਸਲਾ ਵਧਣਾ ਹੀ ਵਧਣਾ ਵਾ, ਹੀਰ ਗੁੱਜਰਾਂ ਦਾ ਹੌਸਲਾ ਤੇ ਵਧਣਾ ਹੀ ਵਧਣਾ ਵਾ। ਆਪਾਂ ਆਪ ਨਹੀਂ ਸੁਧਰਨ ਡਏ, ਆਪਾਂ ਆਪ ਮਾੜੇ ਕੰਮ ਕਰ ਰਹੇ ਹਾਂ, ਆਪਾਂ ਆਪ ਸਿੱਖੀ ਨੂੰ ਘਾਣ ਤੇ ਲਾ ਰਹੇ ਹਾਂ, ਤੇ ਫਿਰ ਉਹਨਾਂ ਨੇ ਤੇ ਫਿਰ ਉਹਨਾਂ ਦੇ ਤਾਂ ਹੌਸਲੇ ਵਧਣੇ ਵਧਣੇ ਆ। ਆ ਕੱਲ੍ਹ ਦੀ ਖਬਰ ਜੇ ਬਟਾਲੇ ਲਾਗੋਂ ਦੀ, ਉਹ ਮੇਰਾ ਅਹ, ਗਿਆ ਸੀ ਜਗਰੂਪ ਵੀਰ ਗਿਆ ਸੀਗਾ, ਚੌਵਾਂ ਪੰਜਾਂ ਮੁੰਡਿਆਂ ਨੇ, ਅਹ, ਭਈਏ ਨੇ ਤੇ ਚੌਂ ਪੰਜਾਂ ਮੁੰਡਿਆਂ ਨੇ ਰਲ ਕੇ ਇੱਕ ਕੇਸ ਬੱਚੇ ਦੇ ਕੇਸ ਕਤਲ ਕਰ ਦਿੱਤੇ। ਲੱਖ ਦੀ ਲਾਹਨਤ ਯਾਰ ਇਹਨਾਂ ਲੋਕਾਂ ਦੇ ਜਿਹੜੇ ਇਹਨਾਂ ਦੇ ਨਾਲ ਤੁਰਦੇ ਆ, ਆਪਣੇ ਹੀ ਸਿੱਖ ਭਰਾਵਾਂ ਨੂੰ ਮਾਰਨ ਤੇ ਤੁਲੇ ਆ। ਸੋ ਮੈਂ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਇਹਨਾਂ ਲੋਕਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ, ਨਹੀਂ ਤੇ ਉਹ ਦਿਨ ਦੂਰ ਨਹੀਂ ਜਿੱਦਣ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਵੜ ਕੇ ਆਪਣੇ ਸਿੱਧਾ ਆਪਣੀ ਅੱਖਾਂ ਦੇ ਸਾਹਮਣੇ ਆਪਣੇ ਨਾਲ ਧੱਕੇਸ਼ਾਹੀ ਕਰਨਗੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਜਿੱਥੇ ਸਾਡੀ ਲੋੜ ਹੋਈ ਅਸੀਂ ਵੀ ਹਾਜ਼ਰ ਹੋਵਾਂਗੇ। ਧੰਨਵਾਦ ਜੀ।